ਜਿਹੜੇ ਜਾਨਵਰ ਨੇ ਉਹਨਾਂ ਤੇ ਸ਼ਸਤਰ ਸਮਝੋ ਚੱਲ ਗਿਆ। ਜੰਗਲ ਦੇ ਜਾਨਵਰਾਂ ਤੇ ਬਾਘ ਦੀ ਆਵਾਜ਼ ਇੱਕ ਕਿਸਮ ਦਾ ਹਥਿਆਰ ਚੱਲ ਗਿਆ, ਮੌਤ ਦਾ ਹਥਿਆਰ ਚੱਲ ਗਿਆ, ਮੌਤ ਦਾ ਮੈਸੇਜ ਹੈ। ਬਾਘ ਦੀ ਆਵਾਜ਼ ਮਿਰਗਾਂ ਦੇ ਵਾਸਤੇ, ਛੋਟੇ ਜਾਨਵਰਾਂ ਵਾਸਤੇ ਮੌਤ ਦਾ ਸੁਨੇਹਾ ਹੈ। ਉਹ ਭੱਜਦੇ ਨੇ, ਫਿਰ ਭੱਜਦੇ ਨੇ ਉੱਥੋਂ ਵੀ ਇੱਥੋਂ ਬਚੋ। ਇਹ ਜਿਹੜੇ ਵਿਕਾਰ ਨੇ ਅੰਦਰ ਸਾਡੇ, ਇਹਨਾਂ ਵਾਸਤੇ ਮੌਤ ਦਾ ਸੁਨੇਹਾ ਹੈ ਆਵਾਜ਼ Gurmat, ਇਹਨਾਂ ਦੀ ਮੌਤ ਹੈ।
ਸ਼ਸਤਰ ਪ੍ਰਹਾਰਨੀ ਸਾਧ ਮਤੇ,
ਸ਼ਸਤਰ ਨਾਲ ਦੀ ਨਾਲੇ ਪ੍ਰਹਾਰ ਹੈ ਸ਼ਸਤਰਾਂ ਨਾਲ।
ਸਾਧ ਮਤੇ।
ਸਾਧ ਮਤੇ ਮਤਾ ਕੈਸਾ? ਸਾਧ ਮਤਾ ਹੈ, ਸ਼ੁੱਧ ਮਤਾ ਹੈ। ਸ਼ੁੱਧ ਮਤਾ ਹੀ ਸਾਧ ਮਤਾ ਹੁੰਦਾ। ਭਲਾ ਕਰਨ ਵਾਲਾ ਮਤਾ ਸਾਰਿਆਂ ਦਾ, ਸਾਰਿਆਂ ਦਾ ਸ਼ੁਭ ਚਿੰਤਕ ਹੈ। ਸਾਧ ਮਤਾ ਸ਼ੁਭ ਚਿੰਤਕ ਹੁੰਦਾ ਸਭ ਦਾ। ਹਾਂ,
ਸਹਿ ਹਥੀ ਸਨਾਹਣੀ ਅਸ਼ਟ ਪ੍ਰਵਾਹਣੀ ਬੋਲ ਨਿਵਾਹਣੀ ਤੇਜ ਅਤੁਲੰ।
ਸਹਿ ਹਥੀ,
ਸਹਿ ਹਥੀ ਸਨਾਹਣੀ
ਸਹਿ ਹਥੀ ਇੱਕ ਘਾੜ ਤੱਕ ਤਲਵਾਰ ਦਾ ਨਾਮ ਹੈ। ਸਹਿਤੀ ਤਲਵਾਰ, ਤਲਵਾਰ ਤਾਂ ਨਹੀਂ ਹੁੰਦੀ, ਉਹਨੂੰ ਕਹਿੰਦੇ ਖੈਰ ਸਹਿਤੀ ਉਹ ਹੈ, ਹੈ ਲੰਬੀ, ਉਹ ਤਲਵਾਰ ਵਰਗੀ ਹੁੰਦੀ। ਜਿਹੜੇ ਪੰਜ ਹਥਿਆਰ ਆਏ ਤੇ ਜਿਹੜੀ ਉਹ ਚਾਹੇ ਬਿੰਗੀ ਜੀ ਸੀ, ਉਹਦਾ ਨਾਮ ਸਹਿਤੀ ਸੀ। ਸਹਿਤੀ ਸਨਾਹ ਦੀ, ਸਹਿਤੀ ਵੀ ਹੱਥ 'ਚ, ਸਹਿ ਹੱਥੀ ਅਸਲ ਦੇ ਵਿੱਚ ਹੈ। ਤੂੰ ਆਪ ਇਸ ਤਲਵਾਰ ਹੈ, ਤੇਰੇ ਹੱਥ 'ਚ ਨਹੀਂ ਹੈ ਕੁਛ, ਸਵਯੰ ਹੀ ਹਥਿਆਰ ਹੈ। ਸਹਿ ਹੱਥੀ ਤੇਰਾ ਹੱਥ ਹੀ ਸਭ ਕੁਛ ਹੈ। ਸਵਯੰ ਦਾ ਹੱਥ ਹੀ ਕਲਮ ਹੈ, ਹੱਥ ਹੀ ਤਲਵਾਰ ਹੈ, ਹੱਥ ਹੀ ਸਭ ਕੁਛ ਹੈ।
ਹੁਕਮ ਹੁਕਮ ਹੱਥ।
ਹਾਂ, ਹੁਕਮ ਹੀ ਹੱਥ ਹੈ।
ਸਨਾਹਣੀ।
ਸਨਾਹ ਨਹੀਂ, ਸਨਾਹ ਨਹੀਂ ਤੇਰੇ ਸੰਜੋਗ ਵੀ ਪਾਈ ਹੋਈ ਹੈ। ਸਨੋ ਕਾ ਸੰਜੋਗ ਕਾਹਦੀ ਪਾਈ ਹੈ? ਸੰਜੋਗ ਪਾਈ ਹੈ ਸੰਤੋਖ ਦੀ। ਸੰਤੋਖ ਦੀ ਸੰਜੋਗ ਹੈ। ਜਿਹੜੇ ਦੁਸ਼ਮਣਾਂ ਦੇ ਤੀਰ ਨੇ ਨਾ ਮਾਇਆ ਦੇ, ਉਹ ਨਹੀਂ ਲੱਗਦੇ। ਫਿਰ ਉਧਰ ਤਾਂ ਮਾਇਆ ਦਾ ਹੀ ਤੀਰ ਲੱਗੂਗਾ, ਦੂਏ ਪਾਸੇ ਤੋਂ ਕਾਹਦਾ ਆਊਗਾ? ਫਿਰ ਲੋਭ ਦਾ ਆਊਗਾ, ਲੋਭ ਦਾ ਆਊਗਾ, ਮੋਹ ਦਾ ਆਊਗਾ। ਕ੍ਰੋਧ ਦਾ ਨਹੀਂ ਆਉਂਦਾ ਹੁੰਦਾ। ਕ੍ਰੋਧ ਆਪਣਾ ਹੀ ਹੁੰਦਾ। ਕ੍ਰੋਧ ਅੰਦਰੋਂ ਪੈਦਾ ਹੁੰਦਾ, ਕ੍ਰੋਧ ਬਾਹਰੋਂ ਨਹੀਂ ਆਉਂਦਾ ਹੁੰਦਾ। ਕ੍ਰੋਧ ਅੰਦਰ ਹੈ, ਹਉਮੈ ਵੀ ਅੰਦਰ ਹੈ, ਇਹ ਤਾਂ ਦੋਵੇਂ ਬੁਝ ਗਏ। ਬਾਹਰੋਂ ਜਿਹੜਾ ਆਉਣਾ ਉਹ ਗੱਲ ਹੋਰ ਹੈ, ਜਿਹੜਾ ਅੰਦਰ ਆਉਣਾ ਹੋਰ ਹੈ। ਜੇ ਕ੍ਰੋਧ ਤੇ ਤੁਹਾਡਾ, ਜੇ ਤੁਹਾਡਾ ਹੰਕਾਰ ਹੈ ਨਹੀਂ, ਹੰਕਾਰ ਦਾ ਖਤਰਾ ਨਹੀਂ ਹੈ ਤੁਹਾਨੂੰ। ਹੰਕਾਰ ਤਾਂ ਤੁਹਾਡੇ ਆਪਣੇ ਕਾਬੂ 'ਚ ਹੈ, ਅੰਦਰੋਂ ਹੀ ਪੈਦਾ ਹੋਣੇ ਲੋਭ, ਇਹ ਹੰਕਾਰ। ਲੋਭ ਬਾਹਰੋਂ ਆਉਣਾ, ਅੰਦਰੋਂ ਪੈਦਾ ਹੋਣਾ। ਵੈਸੇ ਲੋਭ ਦਾ ਬਾਹਰੋਂ ਆਉਣਾ, ਪੈਦਾ ਅੰਦਰ ਹੋਣਾ।
ਜੇ ਤਾਂ ਮੈਸੇਜ ਲੀਕ ਕਰਕੇ ਅੰਦਰ ਵੜ ਗਿਆ, ਅਸਰ ਹੋ ਗਿਆ ਉਹਦਾ ਮੈਸੇਜ ਦਾ। ਜੇ ਤਾਂ ਉਹਨੇ ਕਿਹਾ ਤਾਂ ਕਿਉਂ ਨਹੀਂ ਪੈਸੇ ਲੈਂਦਾ, ਜੇ ਤਾਂ ਉਹਨੇ ਕਿਹਾ ਵੀ ਲੈਣੇ ਚਾਹੀਦੇ ਨੇ, ਫਿਰ ਤਾਂ ਗਿਆ, ਤੀਰ ਵੱਜ ਗਿਆ ਉਹਦਾ, ਪਾਰ ਹੋ ਗਿਆ, ਲੋਭੀ ਬਣਾਤਾ। ਜੇ ਉਹਦਾ ਸੰਤੋਖ ਕੈੜਾ, ਫਿਰ ਲੋਭੀ ਨਹੀਂ ਬਣਨਾ ਉਹਨੇ, ਮੰਨੇ ਨਾ ਮੰਨੇ। ਇਹ ਮੋਹ ਨਾ ਲੋਭ ਔਰ ਮੋਹ, ਇਹ ਦੋ ਚੀਜ਼ਾਂ ਦਾ ਹੀ ਖਤਰਾ ਰਹਿ ਜਾਂਦਾ ਹੈ। ਲੋਭੀ ਕਾ ਬਸਾ ਤਾਂ ਹੀ ਕਹਿਣਾ ਕੀ ਚਾਹੇ। ਇਹ ਭਰਮ, ਭਰਮ ਵੀ ਅੰਦਰ ਪੈਦਾ ਹੋਣਾ, ਭਰਮ ਬਾਹਰੋਂ ਵੀ ਪੈਦਾ ਹੋ ਸਕਦਾ, ਭਰਮ ਕੋਈ ਪਾ ਵੀ ਸਕਦਾ, ਭਰਮ ਗਿਆ ਭਾਉ ਭਾਗਾ, ਇਹ ਭੈ, ਇਹ ਚੀਜ਼ਾਂ ਨੇ।